ਪੁਰਾਣੇ ਸਮਿਆਂ ਦੀ ਗੱਲ ਆ, ਇੱਕ ਪਿੰਡ ਵਿੱਚ ਬੇਅੰਤ ਸਿੰਘ ਨਾਂ ਦਾ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਅਜੀਤ ਕੌਰ ਅਤੇ ਦੋ ਛੋਟੇ ਬੱਚੇ ਸਨ। ਬੇਅੰਤ ਸਿੰਘ ਬਹੁਤ ਮਿਹਨਤੀ ਆਦਮੀ ਸੀ, ਪਰ ਹਮੇਸ਼ਾ ਕਿਸੇ ਨਾ ਕਿਸੇ ਮੁਸੀਬਤ ਵਿੱਚ ਫਸਿਆ ਰਹਿੰਦਾ ਸੀ। ਕਦੇ ਫਸਲ ਚੰਗੀ ਨਾ ਹੁੰਦੀ, ਕਦੇ ਮੀਂਹ ਨਾ ਪੈਂਦਾ ਤੇ ਕਦੇ ਕੋਈ ਬਿਮਾਰੀ ਪਰਿਵਾਰ 'ਤੇ ਹਾਵੀ ਹੋ ਜਾਂਦੀ। ਇੱਕ ਵਾਰ ਪਿੰਡ ਵਿੱਚ ਭਿਆਨਕ ਸੋਕਾ ਪਿਆ। ਤਿੰਨ ਮਹੀਨੇ ਤੱਕ ਬੂੰਦ ਨਹੀਂ ਡਿੱਗੀ। ਜ਼ਮੀਨਾਂ ਬਿਨਾਂ ਪਾਣੀ ਦੇ ਸੁੱਕ ਗਈਆਂ। ਲੋਕਾਂ ਦੇ ਕੋਲ ਖਾਣ ਨੂੰ ਰੋਟੀ ਨਹੀਂ ਸੀ। ਪਸ਼ੂ ਭੁੱਖੇ ਮਰ ਰਹੇ ਸਨ। ਬੇਅੰਤ ਸਿੰਘ ਵੀ ਬਹੁਤ ਪਰੇਸ਼ਾਨ ਸੀ। ਉਸ ਦੀ ਧੀ ਗੁਰਪ੍ਰੀਤ ਬਿਮਾਰ ਹੋ ਗਈ। ਗਰੀਬੀ ਕਰਕੇ ਦਵਾਈ ਲਈ ਪੈਸਾ ਨਹੀਂ ਸੀ। ਇੱਕ ਰਾਤ ਬੇਅੰਤ ਸਿੰਘ ਗੁਰਦੁਆਰੇ ਗਿਆ। ਠੰਡੀ-ਠੰਡੀ ਚਾਨਣੀ ਰਾਤ ਸੀ। ਗੁਰਦੁਆਰੇ ਦੇ ਅੰਦਰ ਸ਼ਬਦ ਗੂੰਜ ਰਹੇ ਸਨ, "ਤੇਰਾ ਭਾਣਾ ਮੀਠਾ ਲਾਗੈ।" ਉਸਨੇ ਅੱਖਾਂ ਭਰ ਕੇ ਅਰਦਾਸ ਕੀਤੀ, "ਹੇ ਵਾਹਿਗੁਰੂ, ਮੈਨੂੰ ਤੇਰੇ ਉੱਤੇ ਪੂਰਾ ਭਰੋਸਾ ਹੈ। ਮੇਰੀ ਧੀ ਬਚਾ ਲੈ, ਲੋਕਾਂ ਦੀਆਂ ਖਾਲੀ ਜ਼ਮੀਨਾਂ ਹਰੇ-ਭਰੇ ਕਰ ਦੇ। ਤੇਰੇ ਚਮਤਕਾਰ ਵੱਡੇ ਨੇ।" ਉਹ ਅਰਦਾਸ ਕਰਕੇ ਘਰ ਆ ਗਿਆ। ਰਾਤ ਨੂੰ ਬਿਲਕੁਲ ਅਜੀਬ ਕੁਝ ਹੋਇਆ। ਆਕਾਸ਼ ਵਿੱਚ ਕਾਲੀ ਘਟਾ ਛਾ ਗਈ। ਬਿਜਲੀ ਚਮਕਣ ਲੱਗੀ ਤੇ ਜਿਵੇਂ ਰੱਬ ਨੇ ਸੁਣ ਲਿਆ ਹੋਵੇ। ਭਾਰੀ ਮੀਂਹ ਪੈਣ ਲੱਗ। ਤਿੰਨ ਮਹੀਨੇ ਦੀ ਸੁੱਕੀ ਧਰਤੀ ਨੇ ਹੱਸ ਕੇ ਪਾਣੀ ਨਿੰਨਿਆ। ਲੋਕ ਬਾਹਰ ਆ ਕੇ ਨੱਚਣ ਲੱਗ ਪਏ। ਪਾਣੀ ਪੈਣ ਨਾਲ ਜ਼ਮੀਨਾਂ ਵੀ ਹਰਿਆਲੀਆਂ ਹੋਣ ਲੱਗੀਆਂ। ਸਵੇਰੇ ਜਦੋਂ ਬੇਅੰਤ ਸਿੰਘ ਦੀ ਪਤਨੀ ਨੇ ਧੀ ਨੂੰ ਵੇਖਿਆ, ਉਹ ਬਿਲਕੁਲ ਠੀਕ ਸੀ। ਜੋ ਬੱਚੀ ਕੱਲ੍ਹ ਤੱਕ ਬੁਖਾਰ ਵਿੱਚ ਸੁੱਤੀ ਪਈ ਸੀ, ਅੱਜ ਖੇਡਣ ਲੱਗੀ ਪਈ। ਅਜੀਤ ਕੌਰ ਨੇ ਰੋ ਕੇ ਵਾਹਿਗੁਰੂ ਦਾ ਸ਼ੁਕਰ ਅਦਾ ਕੀਤਾ। ਕੁਝ ਦਿਨਾਂ ਵਿੱਚ ਪਿੰਡ ਦੀਆਂ ਸਾਰੀਆਂ ਜ਼ਮੀਨਾਂ ਹਰੀਆਂ-ਭਰੀਆਂ ਫਸਲਾਂ ਲੈ ਲੈ ਉੱਠੀਆਂ। ਜਿਨ੍ਹਾਂ ਨੂੰ ਭੁੱਖ ਲੱਗੀ ਸੀ, ਉਹਨਾਂ ਦੇ ਘਰ ਚੁੱਲ੍ਹੇ ਬਲਣ ਲੱਗ ਪਏ। ਪਿੰਡ ਦੇ ਲੋਕ ਗੁਰਦੁਆਰੇ ਜਾ ਕੇ ਰਹਿਰਾਸ ਕਰਦੇ, ਅਰਦਾਸ ਕਰਦੇ ਅਤੇ ਰੱਬ ਦਾ ਧੰਨਵਾਦ ਕਰਦੇ। ਇਸ ਘਟਨਾ ਤੋਂ ਬਾਅਦ ਪਿੰਡ ਵਿੱਚ ਸਭ ਦੇ ਮਨ ਵਿੱਚ ਵਧਾ ਭਰੋਸਾ ਹੋ ਗਿਆ ਕਿ ਰੱਬ ਜ਼ਰੂਰ ਸੁਣਦਾ ਹੈ। ਰੱਬ ਦੇ ਘਰ ਦੇਰ ਹੋ ਸਕਦੀ ਆ, ਪਰ ਹਨੇਰ ਨਹੀਂ। ਬੇਅੰਤ ਸਿੰਘ ਨੇ ਕਦੇ ਵੀ ਰੱਬ ਉੱਤੇ ਭਰੋਸਾ ਨਹੀਂ ਛੱਡਿਆ। ਉਹ ਹਰ ਰੋਜ਼ ਸ਼ੁਕਰਾਨਾ ਕਰਦਾ। ਕਈ ਵਾਰੀ ਲੋਕ ਆ ਕੇ ਪੁੱਛਦੇ, "ਬਲਵੰਤਿਆ, ਉਦੋਂ ਤੇਰੇ ਦਿਲ ਵਿੱਚ ਡਰ ਨਹੀਂ ਸੀ?" ਉਹ ਹੱਸ ਕੇ ਕਹਿੰਦਾ, "ਜਿਸ ਦਾ ਹੱਥ ਸਿਰ 'ਤੇ ਹੋਵੇ, ਉਸ ਨੂੰ ਡਰ ਕਾਹਦਾ?" ਇਸ ਤਰ੍ਹਾਂ ਉਸ ਪਿੰਡ ਦੇ ਲੋਕ ਅੱਜ ਵੀ ਹਰ ਸੁੱਖ-ਦੁੱਖ ਵਿੱਚ ਪਹਿਲਾਂ ਅਰਦਾਸ ਕਰਦੇ ਹਨ, ਕਿਉਂਕਿ ਉਹਨਾਂ ਦੇ ਮਨ ਵਿੱਚ ਰੱਬ ਦੇ ਚਮਤਕਾਰ ਦੀ ਸੱਚੀ ਗਵਾਹੀ ਹੈ। ਇਹ ਕਹਾਣੀ ਇੱਕ ਭਰੋਸਾ, ਵਿਸ਼ਵਾਸ ਤੇ ਅਰਦਾਸ ਦੀ ਤਾਕਤ ਨੂੰ ਜਿੰਦ ਜੀਵਤ ਕੀਤਾ ਕਰਦੀ ਆ। ਇਹ ਸਿਰਫ ਪੁਰਾਣੇ ਸਮਿਆਂ ਦੀ ਗੱਲ ਨਹੀਂ, ਅੱਜ ਵੀ ਅਜਿਹੇ ਕਈ ਪਿੰਡ, ਪਰਿਵਾਰ ਤੇ ਦਿਲ ਹਨ ਜਿਨ੍ਹਾਂ ਲਈ ਰੱਬ ਉੱਤੇ ਵਿਸ਼ਵਾਸ ਸਭ ਕੁਝ ਹੈ। ਇਸ ਪਿੰਡ ਦੇ ਲੋਕਾਂ ਵਾਂਗ ਜੇਕਰ ਅਸੀਂ ਵੀ ਹਰ ਹਾਲਤ ਵਿੱਚ ਆਪਣੇ ਭਰੋਸੇ ਨੂੰ ਕਾਇਮ ਰੱਖੀਏ, ਤਾਂ ਜ਼ਿੰਦਗੀ ਦੀਆਂ ਮੁਸ਼ਕਲਾਂ ਵੀ ਹਾਰ ਜਾਂਦੀਆਂ ਨੇ।